ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਹਾਂਜੀ, ਗੁਰੂਆਂ ਦੇ ਸ਼ਸਤਰ। ਪਹਿਲਾ ਲੰਗਰ ਪਾਛੇ ਸੰਗਤ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਕਿ ਪਹਿਲਾ ਲੰਗਰ ਛਕਾਇਆ ਜਾਂਦਾ ਹੈ। ਜਿਹੜੇ ਵੀ ਲੋਕ ਗੁਰਬਾਣੀ ਦਾ ਨਿਤਨੇਮ ਅੰਮ੍ਰਿਤ ਵੇਲੇ ਕਰਦੇ ਆ ਜਾਂ ਕਿਸੇ ਟਾਈਮ ਵੀ ਕਰਦੇ ਆ, ਉਹ ਹਮੇਸ਼ਾ ਜਿਹੜਾ ਆਪਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਸੁੱਖ ਮਿਲਦਾ ਹੈ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੁਰਬ ਦੇ ਦਿਨ ਦੀਆਂ ਬਹੁਤ ਬਹੁਤ ਸੰਗਤਾਂ ਨੂੰ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਜਾ ਰਹੇ ਹਾਂ ਜੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੋ ਸਾਰਿਆਂ ਨੂੰ ਸਾਰਿਆਂ ਨੂੰ ਹੀ ਅੱਜ ਦੇ ਦਿਨ ਜਿਹੜਾ ਹੈਗਾ ਗੁਰੂ ਘਰਾਂ 'ਚ ਹਾਜ਼ਰੀਆਂ ਲਾਉਣੀਆਂ ਚਾਹੀਦੀਆਂ, ਤਾਂ ਜੋ ਅਸੀਂ ਗੁਰੂਆਂ ਦੀਆਂ ਸਿੱਖਿਆਵਾਂ ਤੇ ਚੱਲ ਸਕੀਏ, ਗੁਰੂਆਂ ਨੂੰ ਯਾਦ ਕਰ ਸਕੀਏ। ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਪਿੰਡ ਮਾਣਕ ਮਾਜਰਾ ਦਾ ਗੁਰਦੁਆਰਾ ਹੈ ਜੀ, ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਪਿੰਡ ਮਾਣਕ ਮਾਜਰਾ। ਜੋ ਸਕੂਨ ਸਾਨੂੰ ਗੁਰਦੁਆਰਾ ਸਾਹਿਬ ਆ ਕੇ ਮਿਲਦਾ ਹੈ, ਉਹ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਸਾਨੂੰ ਮਿਲਦਾ ਹੈ। ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹਦੇ ਵਿੱਚ ਹਰੇਕ ਆ ਕੇ ਨਤਮਸਤਕ ਹੋ ਸਕਦਾ ਹੈ, ਲੰਗਰ ਛਕ ਸਕਦਾ ਹੈ, ਦਰਸ਼ਨ ਕਰ ਸਕਦਾ ਹੈ, ਗੁਰੂ ਦੀਆਂ ਸਿੱਖਿਆਵਾਂ ਤੇ ਚੱਲ ਸਕਦਾ ਹੈ। ਕੋਈ ਜਾਤ ਪਾਤ ਊਚ ਨੀਚ ਦਾ ਜਿਹੜਾ ਹੈਗਾ ਕਨਸੈਪਟ ਸਿੱਖ ਧਰਮ ਵਿੱਚ ਨਹੀਂ ਹੈ। ਇਹ ਇੱਕ ਖੂਬਸੂਰਤੀ ਹੈ ਜੀ ਸਿੱਖ ਧਰਮ ਦੀ, ਜਿਹਦੀ ਗੁਰੂਆਂ ਦੀ ਜਿਹੜੀ ਇਹਦੇ ਵਿੱਚ ਬਾਣੀ ਹੈ ਉਹਦੇ ਵਿੱਚ ਹਰੇਕ ਵਰਗ ਨੂੰ ਜਗ੍ਹਾ ਦਿੱਤੀ ਗਈ ਹੈ, ਜਿਹਦੇ ਵਿੱਚ ਮੁਸਲਿਮ ਤੇ ਭਾਈ ਰਵਿਦਾਸ ਜੀ ਸ਼ਡਿਊਲ ਕਾਸਟ ਤੋਂ ਆਉਂਦੇ ਸੀਗੇ, ਤੇ ਜਲਾਹੇ, ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਜੀ। ਤੇ ਇਸ ਕਨਸੈਪਟ ਨੂੰ ਜਿਹੜਾ ਹੈਗਾ ਦੁਨੀਆ ਦੇ ਵਿੱਚ ਬਹੁਤ ਸਲਾਹਿਆ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਸਿੱਖ ਧਰਮ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਉਹ ਜਿਉਂ ਦੀਆਂ ਤਿਉਂ ਨੇ। ਉੱਥੇ ਵੀ ਚੌਵੀ ਘੰਟੇ ਲੰਗਰ ਚੱਲਦੇ ਆ, ਕਿਸੇ ਨੂੰ ਉਹਦੀ ਜਾਤ ਨਹੀਂ ਪੁੱਛੀ ਜਾਂਦੀ, ਕੋਈ ਵੀ ਉੱਥੇ ਆ ਕੇ ਰੁਕ ਸਕਦਾ ਹੈ, ਲੰਗਰ ਛਕ ਸਕਦਾ ਹੈ। ਇਸ ਧਰਮ ਦੀ ਜਿਹੜੀ ਹੈਗੀਆਂ ਮਾਨਤਾਵਾਂ ਹੈ ਉਹਨਾਂ ਨੂੰ ਜਿਹੜਾ ਉਹ ਆਪਣੇ ਜੀਵਨ 'ਚ ਅਪਲਾਈ ਕਰ ਸਕਦਾ ਹੈ। ਅੱਜ ਦੇ ਦਿਹਾੜੇ ਜਗਤ ਗੁਰੂ ਪ੍ਰਗਟ ਹੋਏ, ਜੋ ਇਕੱਲੇ ਕਿਸੇ ਇੱਕ ਦੇਸ਼ ਜਾਂ ਕਿਸੇ ਇੱਕ ਫਿਰਕੇ ਦੇ ਨਹੀਂ, ਉਹ ਪੂਰੇ ਜਗਤ ਦੇ ਗੁਰੂ ਹੈ, ਪੂਰੀ ਸ੍ਰਿਸ਼ਟੀ ਦੇ। ਤੇ ਅਸੀਂ ਸਾਰੇ ਹੀ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀਆਂ ਸਿੱਖਿਆਵਾਂ ਜਿਹੜੀ ਹੈਗੀਆਂ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨੀ ਕਰਨੀਆਂ ਚਾਹੀਦੀਆਂ। ਤੇ ਤੁਸੀਂ ਫਰਕ ਦੇਖਿਓ, ਜਿਹੜੇ ਵੀ ਲੋਕ ਗੁਰਬਾਣੀ ਦਾ ਨਿਤਨੇਮ ਅੰਮ੍ਰਿਤ ਵੇਲੇ ਕਰਦੇ ਆ ਜਾਂ ਕਿਸੇ ਟਾਈਮ ਵੀ ਕਰਦੇ ਆ, ਤਾਂ ਉਹ ਹਮੇਸ਼ਾ ਜਿਹੜਾ ਆਪਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਸੁੱਖ ਮਿਲਦਾ ਹੈ, ਉਹਨਾਂ ਨੂੰ ਜਿਹੜੀ ਉਹਨਾਂ ਦੇ ਘਰਾਂ ਦੇ ਵਿੱਚ ਸ਼ਾਂਤੀ ਰਹਿੰਦੀ ਹੈ ਤੇ ਖੁਸ਼ਹਾਲ ਰਹਿੰਦੇ ਆ ਉਹ ਲੋਕ, ਸਰੀਰਕ ਪੱਖੋਂ, ਮਾਨਸਿਕ ਪੱਖੋਂ ਤੇ ਇੱਕ ਇਕਨੋਮਿਕ ਪੱਖੋਂ। ਇਹ ਜਿਹੜੀ ਗੁਰਮੁਖੀ ਹੈ, ਗੁਰਮੁਖੀ ਦੇ ਪੈਂਤੀ ਅਕਸ਼ਰ ਹੁੰਦੇ ਆ ਤੇ ਪੈਂਤੀ ਅੱਖਰਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਵਰਤ ਸਕਦੇ ਹਾਂ ਉਹਦੇ ਕੁਛ ਦਿੱਤੇ ਹੋਏ ਹੈ ਜੀ ਇੰਸਟਰਕਸ਼ਨਸ ਸਾਡੇ ਬੁੱਧੀਜੀਵੀਆਂ ਵੱਲੋਂ। ਸੋ ਤੇ ਇਹ ਹੈ ਜੀ ਗੁਰੂ ਘਰ ਲੰਗਰ ਛਕਾਉਣ ਦੀ ਮਰਿਆਦਾ। ਇਹਦੇ ਬਾਰੇ ਵੀ ਆ ਤੁਸੀਂ ਇਹਨੂੰ ਜ਼ੂਮ ਕਰਕੇ ਰੋਕ ਕੇ ਪੜ੍ਹ ਸਕਦੇ ਹੋ ਜੀ। ਸਾਡੀ ਜ਼ਿੰਦਗੀ ਵਿੱਚ ਇਹ ਛੋਟੀਆਂ-ਛੋਟੀਆਂ ਗੱਲਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਉਂਦੀਆਂ ਤੇ ਅਸੀਂ ਪੋਜ਼ਿਟਿਵ ਰਹਿੰਦੇ ਹਾਂ। ਗੁਰੂਆਂ ਦੀ ਜਿਹੜੀ ਬਾਣੀ ਹੈ, ਇਹ ਸਾਨੂੰ ਪੋਜ਼ਿਟਿਵ ਕਰਨ 'ਚ ਸਾਡੀ ਬਹੁਤ ਮਦਦ ਕਰਦੀ ਹੈ। ਅਗਰ ਬੱਚੇ ਵੀ ਵਗਦੀ ਹੋਈ ਇਹਨੂੰ ਸਿੱਖਦੇ ਰਹਿਣ, ਮਾਂ-ਬਾਪ ਉਹਨਾਂ ਨੂੰ ਪ੍ਰੇਰਨਾ ਦਿੰਦੇ ਰਹਿਣ, ਤਾਂ ਕਾਫੀ ਹੈ ਜਿਹੜੇ ਬੱਚਿਆਂ 'ਚ ਸੁਧਾਰ ਦੇਖਣ ਨੂੰ ਮਿਲਦੇ ਹੈ। ਇੱਕ ਹੋਰ ਬਹੁਤ ਵਧੀਆ ਕਨਸੈਪਟ ਹੈ ਜੀ ਜਿਹੜਾ ਗੁਰੂਆਂ ਨੇ ਦਿੱਤਾ, ਪਹਿਲਾ ਲੰਗਰ ਪਾਛੇ ਸੰਗਤ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਕਿ ਪਹਿਲਾ ਲੰਗਰ ਛਕਾਇਆ ਜਾਂਦਾ ਹੈ ਕਿ ਜਦੋਂ ਇਨਸਾਨ ਰੱਜਿਆ ਹੁੰਦਾ ਹੈ ਤਾਂ ਫਿਰ ਹੀ ਉਹਨੂੰ ਜਿਹੜਾ ਹੈ ਗੁਰਬਾਣੀ ਨਾਲ ਉਹ ਜੁੜ ਸਕਦਾ ਹੈ, ਉਹਦਾ ਧਿਆਨ ਜਾਂਦਾ ਹੈ। ਅਦਰਵਾਈਜ਼ ਨਹੀਂ ਤਾਂ ਉਹ ਆਪਦੇ ਭੁੱਖ ਵੱਲ ਹੀ ਉਹਦਾ ਧਿਆਨ ਰਹਿੰਦਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਢਿੱਡ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਇਹ ਵੀ ਜਿਹੜੀ ਹੈਗੀ ਹੈ ਪੰਜਾਬੀ ਦੀ ਇੱਕ ਕਹਾਵਤ ਮਸ਼ਹੂਰ ਹੈ। ਤੇ ਆਹ ਦੇਖੋ ਜੀ ਲੰਗਰ ਛਕਦੀਆਂ ਸੰਗਤਾਂ। ਪੰਗਤ ਦੇ ਵਿੱਚ ਜਦੋਂ ਅਸੀਂ ਬੈਠਦੇ ਹਾਂ ਤਾਂ ਸਾਰੇ ਅਸੀਂ ਬਰਾਬਰ ਦੇ ਹੋ ਜਾਂਦੇ ਹਾਂ। ਕੋਈ ਇਹਦੇ ਵਿੱਚ ਅਸੀਂ ਆਪਦੇ ਨਾਲ ਦੇ ਨੂੰ ਇਹ ਨਹੀਂ ਪੁੱਛਦੇ ਕਿ ਉਹ ਕਿਹੜੀ ਜਾਤੀ ਦਾ ਹੈ, ਕਿ ਉਹ ਅਮੀਰ ਹੈ ਕਿ ਗਰੀਬ ਹੈ, ਉਹ ਕਿੱਥੋਂ ਆਇਆ ਹੈ। ਪੂਰੀ ਮਨੁੱਖਤਾ ਦਾ ਜਿਹੜਾ ਹੈਗਾ ਇਹ ਸਾਂਝਾ ਲੰਗਰ ਹੈ। ਤੇ ਗੁਰੂਆਂ ਨੇ ਇਹ ਜਿਹੜਾ ਸਾਨੂੰ ਕਨਸੈਪਟ ਦਿੱਤਾ ਹੈ, ਬੜਾ ਇਹਦੇ ਤੇ ਫਖਰ ਮਹਿਸੂਸ ਹੁੰਦਾ ਹੈ ਕਿ ਇਦਾਂ ਵੀ ਸੋਚਿਆ ਜਾ ਸਕਦਾ। ਨਹੀਂ ਤਾਂ ਕਈ ਐਸੇ ਜਗ੍ਹਾਵਾਂ ਧਾਰਮਿਕ ਹੈਗੀਆਂ ਜਿੱਥੇ ਔਰਤਾਂ ਨੂੰ ਜਾਣਾ ਦੀ ਮਨਾਹੀ ਹੈ ਤੇ ਕਈ ਜਗ੍ਹਾ ਜਿਹੜੇ ਸ਼ਡਿਊਲ ਕਾਸਟ ਹੈ ਉਹਨਾਂ ਨੂੰ ਜਾਣ ਦੀ ਮਨਾਹੀ ਹੈ, ਬਟ ਇੱਥੇ ਇਦਾਂ ਦਾ ਨਹੀਂ ਹੈ। ਹਾਂਜੀ, ਗੁਰੂਆਂ ਦੇ ਸ਼ਸਤਰ ਜਿਹੜੇ ਅਨਿਆਂ ਦੇ ਖਿਲਾਫ ਸਾਨੂੰ ਲੜਨ ਲਈ ਪ੍ਰੇਰਿਤ ਕਰਦੇ ਹੈ। ਤੇ ਗੁਰੂਆਂ ਨੇ ਵੀ ਮੌਕੇ ਦੀਆਂ ਹਕੂਮਤਾਂ ਦੇ ਖਿਲਾਫ ਜਦੋਂ ਕਿਸੇ ਗਰੀਬ ਗਰੂਬੇ ਤੇ ਅਨਿਆਂ ਕੀਤਾ ਜਾਂਦਾ ਸੀ ਤਾਂ ਗੁਰੂਆਂ ਨੇ ਜੰਗਾਂ ਲੜੀਆਂ। ਸਿੱਖ ਇਤਿਹਾਸ ਨੂੰ, ਸਿੱਖਾਂ ਨੂੰ ਇੱਕ ਮਾਣ ਮੱਤਾ ਇਤਿਹਾਸ ਦਿੱਤਾ, ਜਿਹਦੇ ਵਿੱਚ ਸ਼ਹਾਦਤਾਂ ਜਿਹੜੀਆਂ ਮੁੱਖ ਰੂਪ 'ਚ ਦੇਖਣ ਨੂੰ ਮਿਲਦੀਆਂ, ਚਾਹੇ ਉਹ ਮੁਗਲਾਂ ਦੇ ਖਿਲਾਫ ਲੜਨ ਦੀ ਗੱਲ ਹੈ ਤੇ ਚਾਹੇ ਉਹ ਸਾਡਾ ਜਿਹੜਾ ਆਜ਼ਾਦੀ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਵੀ ਸਿੱਖਾਂ ਮੋਹਰੀ ਰਹੇ।